ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਵੇਂ ਡਿਪਟੀ ਐਡਵੋਕੇਟ ਜਨਰਲ ਵਨੀਤ ਰਾਏ ਨੇ ਅੱਜ ਆਪਣੇ ਅਹੁਦੇ ਦੀ ਸ਼ੁਰੂਆਤ ਭਗਵਾਨ ਵਾਲਮੀਕੀ ਤੀਰਥ ਵਿਖੇ ਨਤਮਸਤਕ ਹੋ ਕੇ ਕੀਤੀ। ਇਹ ਪਲ ਸਿਰਫ ਉਹਨਾਂ ਲਈ ਹੀ ਨਹੀਂ, ਸਗੋਂ ਪੂਰੇ ਵਾਲਮੀਕੀ ਸਮਾਜ ਦੇ ਲਈ ਇਤਿਹਾਸਕ ਮਹੱਤਵ ਰੱਖਦਾ ਹੈ। ਵਨੀਤ ਰਾਏ ਨੇ ਪੰਜਾਬ ਸਰਕਾਰ ਪ੍ਰਤੀ ਧੰਨਵਾਦ ਪ੍ਰਗਟ ਕਰਦਿਆਂ ਕਿਹਾ, "ਇਹ ਸਾਡੀ ਪਛਾਣ ਹੈ ਅਤੇ ਨਿਆਂ ਦੀ ਜਿੱਤ ਹੈ। ਮੈਂ ਇਮਾਨਦਾਰੀ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗਾ।" ਗੁਰੂ ਗਿਆਨਨਾਥ ਆਸ਼ਰਮ ਵਿਖੇ ਸੰਤ ਗਿਰਧਾਰੀ ਨਾਥ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਵਨੀਤ ਰਾਏ ਨੇ ਸਮਾਜ ਸੇਵਾ ਕਰਨ ਦਾ ਪ੍ਰਣ ਦੁਹਰਾਇਆ ਅਤੇ ਇਹ ਦਿਨ ਪੂਰਾ ਹੀ ਸਮਰਪਣ, ਮਾਣ ਅਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਬਣਾ ਦਿੱਤਾ।
ਵਨੀਤ ਰਾਏ, ਮੈਂ ਅੱਜ ਡਿਪਟੀ ਐਡਵੋਕੇਟ ਜਨਰਲ ਪੰਜਾਬ ਸਰਕਾਰ ਨਿਯੁਕਤ ਹੋਇਆ ਹਾਂ। ਮੇਰੇ ਲਈ ਬਹੁਤ ਗਰਵ ਦੀ ਗੱਲ ਹੈ ਕਿ ਮੈਨੂੰ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨ ਦਾ ਮੌਕਾ ਮਿਲਿਆ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ, ਸਾਡੇ ਲੋਕਾਂ ਨੂੰ ਇਸ ਮੁਕਾਮ ਤੇ ਪਹੁੰਚਾਉਣ ਵਾਸਤੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਕਿ ਸਾਡੇ ਕੌਮ ਦੇ ਲੋਕਾਂ ਨੂੰ ਇੱਕ ਨਵੀਂ ਨਿਯੁਕਤੀਆਂ ਦਿੱਤੀਆਂ। ਇਹ ਨਵੀਂ ਨਿਯੁਕਤੀ ਵਿੱਚ ਮੈਂ ਵੱਧ ਚੜ੍ਹ ਕੇ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ ਕੰਮ ਕਰਾਂਗਾ ਔਰ ਹਮੇਸ਼ਾ ਹੀ ਸਰਕਾਰ ਨੂੰ ਲੋਕਾਂ ਦੇ ਪ੍ਰਤੀ ਇਮਾਨਦਾਰੀ ਦੇ ਨਾਲ ਆਪਣੇ ਕਰਤੱਵ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਰਵਾਂਗਾ। ਅੱਜ ਮਨ ਵਿੱਚ ਇੰਨੀ ਕੁ ਖੁਸ਼ੀ ਆ, ਮੈਂ ਬਿਆਨ ਨਹੀਂ ਕਰ ਸਕਦਾ ਕਿ ਸਾਡੀ ਇੰਨੀ ਵਧੀਆ ਪਵਿੱਤਰ ਜਗ੍ਹਾ ਭਗਵਾਨ ਵਾਲਮੀਕ ਤੀਰਥ ਨੂੰ ਲੋਕਾਂ ਨੇ ਇੰਨੇ ਹੀ ਤਰੀਕੇ ਨਾਲ, ਪਿਆਰ ਨਾਲ ਇਹਨੂੰ ਅੱਜ ਅਪਣਾਇਆ ਵਾ ਔਰ ਲੋਕੀ ਸ਼ਰਧਾ ਪੂਰਵਕ ਇੱਥੇ ਆਉਂਦੇ ਹਨ ਔਰ ਲੋਕੀ ਸ਼ਰਧਾ ਨਾਲ ਇੱਥੇ ਮਨਾ ਰਹੇ ਹਨ। ਔਰ
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ?
ਮੇਰੀ ਬੇਨਤੀ ਹੈ ਕਿ ਸਾਡੇ ਸਮਾਜ ਵਿੱਚ ਬੱਚੇ ਵੱਧ ਤੋਂ ਵੱਧ ਪੜ੍ਹਨ ਔਰ ਇਹੋ ਜਿਹੇ ਮੁਕਾਮ ਤੇ ਪਹੁੰਚਣ ਜਿੱਥੇ ਸਾਡੀ ਸਰਕਾਰ ਦੇ ਨੁਮਾਇੰਦੇ ਬਣੇ ਹਨ। ਸਾਡੇ ਬੱਚੇ ਹੋਰ ਪੜ੍ਹ ਲਿਖ ਕੇ ਵਕੀਲ ਬਣਨ, ਡਾਕਟਰ ਬਣਨ, ਇੰਜੀਨੀਅਰ ਬਣਨ ਔਰ ਸਾਡੇ ਕੌਮ ਦਾ ਨਾਮ ਉੱਚਾ ਕਰਨ। ਮੇਰੀ ਇਹੀ ਬੇਨਤੀ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਔਰ ਪੜ੍ਹਾਈ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੀਤਾ ਜਾਵੇ।
ਸਭ ਤੋਂ ਪਹਿਲਾਂ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਤੇ ਅੱਜ ਸਾਡੇ ਸਮਾਜ ਲਈ ਬੜੀ ਖੁਸ਼ੀ ਦਾ ਦਿਨ ਹੈ ਜੀ। ਇਹ ਸਾਡੀ ਜਿੰਨੀ ਵੀ ਸਾਡੀ ਕਮਿਊਨਿਟੀ ਦੇ ਜਿਹੜੇ ਆ ਐਡਵੋਕੇਟ ਨੇ, ਉਹ ਅੱਜ ਜਿਹੜੇ ਆ ਐਡਵੋਕੇਟ ਜਨਰਲ ਦੀ ਪੋਸਟ ਤੇ ਗਏ ਨੇ। ਇਹਦੇ ਵਾਸਤੇ ਸਾਰਾ ਸਮਾਜ ਜਿਹੜਾ ਵਧਾਈ ਦਾ ਪਾਤਰ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਸਾਡੇ ਸਮਾਜ ਦੀ ਗੱਲ ਆ, ਹੁਣ ਹਾਈ ਕੋਰਟ ਤੱਕ ਵੀ ਗੂੰਜੇਗੀ, ਇਹ ਸਾਡੇ ਜਿਹੜੇ ਐਡਵੋਕੇਟ ਸਾਹਿਬ ਨਿਯੁਕਤ ਹੋਏ ਗਏ ਇਹਨਾਂ ਦੇ ਜ਼ਰੀਏ।
ਚਿਰਾਂ ਤੋਂ ਵਾਲਮੀਕੀ ਸਮਾਜ ਇੱਕ ਜੰਗ ਲੜ ਰਿਹਾ ਸੀ ਕਿ ਐਡਵੋਕੇਟ ਜਨਰਲ ਦੀਆਂ ਜਿਹੜੀਆਂ ਸੀਟਸ ਸੀ, ਵੇਕੈਂਟਸ ਰਹਿੰਦੀਆਂ ਸੀ, ਉਹਦੇ ਵਿੱਚ ਉਹਨਾਂ ਨੂੰ ਕੋਟਾ ਨਹੀਂ ਮਿਲ ਪਾਉਂਦਾ ਸੀ। ਪੂਰੇ ਸਮਾਜ ਨੇ 2023 ਦੇ ਵਿੱਚ ਇਹ ਜੰਗ ਸ਼ੁਰੂ ਕੀਤੀ। ਉਦੋਂ ਜੰਗ ਜਿੱਤੀ ਵੀ ਆ ਤੇ ਸਰਕਾਰ ਨੇ ਮੰਨੀ ਵੀ ਆ ਸਾਡੀ ਕਿ ਤੁਹਾਡੇ ਜਿਹੜੇ ਆ 15 ਸੀਟਾਂ ਜਿਹੜੀਆਂ ਤੁਹਾਡੇ ਸਮਾਜ ਦੇ ਲੋਕਾਂ ਨੂੰ ਮਿਲਣਗੀਆਂ। ਤੇ ਉਹਨਾਂ ਦੇ ਵਿੱਚੋਂ ਖੁਸ਼ੀ ਦੀ ਗੱਲ ਆ, ਅੱਜ ਵਨੀਤ ਰਾਏ ਜੀ ਨੂੰ, ਚਾਹੇ ਰਾਹੁਲ ਆਦੀਆ ਜੀ ਆ, ਉਹਨਾਂ ਨੂੰ ਇਹ ਸੀਟਾਂ ਦੇ ਉੱਤੇ ਬਹਾਇਆ ਗਿਆ। ਸਮਾਜ ਨੂੰ ਫਖਰ ਮਹਿਸੂਸ ਹੋਇਆ ਕਿ ਜਿਹੜੀ ਆਵਾਜ਼ ਹਾਈ ਕੋਰਟ ਦੇ ਵਿੱਚ ਸਮਾਜ ਦੀ ਰੱਖੀ ਜਾਣੀ ਸੀ, ਉਹ ਆਵਾਜ਼ ਗਾਇਬ ਪੈ ਗਈ ਸੀ। ਹੁਣ ਇਹਨਾਂ ਦੇ ਜ਼ਰੀਏ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਡੇਰੇ ਤੋਂ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਦੀ ਰਹਿਨੁਮਾਈ ਹੇਠ ਜਿਹੜਾ ਕਿ ਉਹਨਾਂ ਨੂੰ ਅੱਜ ਇਹਨਾਂ ਨੇ ਮੱਥਾ ਟੇਕਿਆ, ਉੱਥੇ ਨਤਮਸਤਕ ਹੋਏ ਆ ਤੇ ਸਾਰਿਆਂ ਕੋਲੋਂ ਅਸੀਸ ਲਿਆ ਆ। ਤੇ ਹੋਪ ਸੋ ਆ, ਦੁਆ ਕਰਦੇ ਹਾਂ, ਨਾਲ ਆਸ ਵੀ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਜਿਹੜੀ ਹੈ ਸਮਾਜ ਦੀ ਆਵਾਜ਼ ਹਾਈ ਕੋਰਟ ਤੋਂ ਬੁਲੰਦ ਕਰਨ ਤੇ ਹਾਈ ਕੋਰਟ ਚੋਂ ਐਸੇ ਫੈਸਲੇ ਆਣ ਜਿਹੜੇ ਲੇਬਰਸ ਲਈ, ਛੋਟੇ ਤਬਕੇ ਦੇ ਲੋਕਾਂ ਲਈ, ਉਹ ਜਿਹੜੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਇਕਨੋਮਿਕਲ ਵੀਕਰ ਸੈਕਸ਼ਨ ਲਈ ਜਿਹੜੇ ਵਧੀਆ ਹੋਣ ਤੇ ਉਹਨਾਂ ਨੂੰ ਜਿਹੜੇ ਆ ਕਿਤੇ ਨਾ ਕਿਤੇ ਸਹੂਲਤਾਂ ਮਿਲ ਸਕਣ। ਜੈ ਭੀਮ।
ਮੈਂ ਬਹੁਤ ਹੀ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਭਰਾ ਵਨੀਸ਼ ਰਾਏ ਜੀ ਐਡਵੋਕੇਟ ਜਨਰਲ ਆਫਿਸ ਪਹੁੰਚੇ ਨੇ ਔਰ ਵਾਲਮੀਕੀ ਸਮਾਜ ਵੱਲੋਂ ਇਹ ਨੁਮਾਇੰਦਗੀ ਉੱਥੇ ਕਰਨਗੇ। ਇਹ ਅਸਲ 'ਚ ਕੀ ਹੈ ਜੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਿਰਪਾ ਹੈ ਜਿਨ੍ਹਾਂ ਨੇ ਸਾਨੂੰ ਐਜੂਕੇਸ਼ਨ ਦਾ ਰਾਈਟ ਦਿੱਤਾ ਔਰ ਉਹ ਐਜੂਕੇਸ਼ਨ ਦੇ ਰਾਈਟ ਦੇ ਨਾਲ ਹੀ ਅੱਜ ਵਨੀਸ਼ ਰਾਏ ਜੀ ਐਡਵੋਕੇਟ ਜਨਰਲ ਆਫਿਸ ਪਹੁੰਚੇ ਨੇ। ਸੋ ਮੇਰੀ ਸਾਰੇ ਸਮਾਜ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ, "Education is an axe which surely cut the tree of ignorance." ਕਿ ਜਿਹੜੀ ਸਿੱਖਿਆ ਹੈ ਉਹ ਇਹੋ ਜਿਹਾ ਇੱਕ ਕੁਹਾੜਾ ਹੈ ਜੋ ਤੁਹਾਡੇ ਅਗਿਆਨਤਾ ਦੇ ਰੁੱਖ ਨੂੰ ਕੱਟੇਗਾ। ਸੋ ਸਾਰੇ ਸਮਾਜ ਅੱਗੇ ਬੇਨਤੀ ਹੈ ਔਰ ਧੰਨਵਾਦ ਹਾਂ ਸਰਕਾਰ ਦੇ ਵੀ, ਜਿਸ ਨੇ ਸਾਡੀ ਅੱਜ ਤੋਂ 2 ਸਾਲ ਪਹਿਲੇ ਜੋ ਮੀਟਿੰਗ ਵਿੱਚ ਪ੍ਰਸਤਾਵ ਰੱਖਿਆ ਸੀ ਅਸੀਂ, ਔਰ ਸਰਕਾਰ ਨੇ ਉਹਨੂੰ ਸਵੀਕਾਰ ਵੀ ਕਰਤਾ, ਲੇਕਿਨ ਉਸ ਅਪਾਇੰਟਮੈਂਟਸ ਨੂੰ ਕਰਦੇ ਕਰਦੇ 2 ਸਾਲ ਦਾ ਸਮਾਂ ਲੱਗ ਗਿਆ। ਬੜੀ ਜਦੋਜਹਿਦ ਕਰਨ ਤੋਂ ਬਾਅਦ ਅੱਜ ਸਰਕਾਰ ਨੇ ਸਾਡੀ ਇਹ ਗੱਲ ਔਰ ਮੰਨੀ ਆ ਔਰ ਸਾਡੇ ਸਮਾਜ ਦੇ ਸਾਥੀ ਜਿਹੜੇ ਐਡਵੋਕੇਟਸ ਨੇ, ਉਹ ਐਡਵੋਕੇਟ ਜਨਰਲ ਆਫਿਸ 'ਚ ਪਹੁੰਚੇ ਨੇ।